ਦਸਮ ਪਾਤਸ਼ਾਹ ਮਹਾਰਾਜ ਦਾ ਸਮਾਂ ਸੀ। ਇੱਕ ਰਾਤ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਜੀ, ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਂਦੇ ਆ ਤੇ ਤੁਹਾਡੀ ਸਭ ਤੋਂ ਵੱਧ ਖੁਸ਼ੀ ਕਿਹੜੇ ਸਿੰਘ ਤੇ ਹੁੰਦੀ ਆ? ਸਿੱਖਾ, ਜਦੋਂ ਤੂੰ ਦਰਸ਼ਨਾਂ ਨੂੰ ਸਾਡੇ ਆਵੇਂ, ਤੇਰੇ ਕਮਰ ਕੱਸਾ ਲੱਗਾ ਹੋਵੇ,
ਹਾਂ,
ਬਾਹਰ ਦਾ ਵੀ ਤੇ ਅੰਦਰ ਦਾ ਵੀ, ਤੇ ਤੇਰੇ ਤਨ ਉੱਤੇ ਜਿੰਨੇ ਵੱਧ ਤੋਂ ਵੱਧ ਸ਼ਸਤਰ ਹੋਣਗੇ ਨਾ, ਸਾਡੀ ਓਨੀ ਵੱਧ ਖੁਸ਼ੀ ਤੇਰੇ ਤੇ ਹੋਇਆ ਕਰੇਗੀ।
ਵਾਹ, ਸੱਚ ਹੈ।
ਕਿਉਂਕਿ ਸ਼ਸਤਰਾਂ ਨਾਲ ਮੇਰੇ ਸਤਿਗੁਰੂ ਪਿਆਰ ਬੜਾ ਕਰਿਆ ਕਰਦੇ ਸੀ। ਇੱਕ ਪਲੰਘੇ ਤੇ ਸਜਾ ਕੇ ਸਿੰਘਾਂ ਦੇ ਕੋਲੋਂ ਸ਼ਸਤਰਾਂ ਉੱਤੇ ਚੌਰ ਸਾਹਿਬ ਦੀ ਸੇਵਾ ਕਰਾਇਆ ਕਰਦੇ ਸੀ। ਤੇ ਮਹਾਰਾਜ ਨੇ ਆਪਣੇ ਇਹਨਾਂ ਨੂੰ ਪੀਰ ਵੀ ਆਖਿਆ, ਅਸ ਕਿਰਪਾਨ ਖੰਡੋ ਖੜਗ ਤੁਬਕ ਤਵਰ ਅਰ ਤੀਰ, ਸਾਹਿਬ ਸਰੋਈ ਸੈਥੀ ਯਹ ਹਮਾਰੇ ਪੀਰ।
ਖੰਡੋ
ਤੀਰ ਤੂੰ ਹੀ ਸੈਥੀ ਤੂੰ ਹੀ ਤੂੰ ਹੀ ਤਰਵ ਤਵਲ ਤਰਵਾਰ, ਨਾਮ ਤਿਹਾਰੋ ਜੋ ਜਪੈ ਪੈ ਸਿੰਧ ਭਉ ਪਾਰ। ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾ ਕੇਸੰ ਸ਼ਸਤਰੰ ਦਿਓ ਨੰਦ ਦਾਰੇ।
ਸੁਣੋ
ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ, ਤੇਰੇ ਕੋਲ ਕੇਸ ਹੋਣ, ਤੇਰੇ ਕੋਲ ਸ਼ਸਤਰ ਹੋਣ। ਬਿਨਾ ਕੇਸੰ ਸ਼ਸਤਰੰ ਨਰੰਗ ਭੇਡ ਜਾਨੋ, ਕਹੇ ਕਾਨ ਤਾਕੋ ਕਿਤੇ ਲੈ ਸਿਧਾਨੋ। ਸ਼ਸਤਰ ਤੋਂ ਬਿਨਾ ਬੰਦਾ ਇੱਕ ਭੇਡ ਦੀ ਨਿਆਈ ਹੈ, ਤੇ ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜੇ। ਮਹਾਰਾਜ ਦੇ ਬਚਨ ਆਉਂਦੇ, ਕਿਰਪਾਨ ਪਾਨ ਧਾਰੀਅੰ ਕਰੋੜ ਪਾਪ ਧਾਰੀਅੰ।
ਕਰੋ
ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਪਹਿਨੋਗੇ, ਕਿਰਪਾਨ ਪਹਿਨੋਗੇ, ਤੁਹਾਡੇ ਇੱਕ ਨਹੀਂ ਕਰੋੜਾਂ ਹੀ ਪਾਪ ਟਲ ਜਾਣਗੇ, ਕਰੋੜਾਂ।
ਵਾਹ ਵਾਹ।
ਤੇ ਹੁਣ ਸਾਨੂੰ ਕਿਰਪਾਨ ਦੀ ਬਹੁਤਿਆਂ ਨੂੰ ਲੋੜ ਕਿੱਦਣ ਪੈਂਦੀ ਆ? ਜਿੱਦਣ ਮੁੰਡੇ ਨੇ ਸਿਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ, ਫਿਰ ਵੇਖਦੇ ਵੀ ਕੋਈ ਜੰਗਾਲੀ ਜੰਗੂਲੀ ਕਿਸੇ ਨੁਕਰੇ ਪਈ ਕਿ ਨਹੀਂ ਪਈ।
ਹਾਂ,
ਕਈ ਤੇ ਮੈਂ ਕਿਰਾਏ ਤੇ ਖੜਦੇ ਵੇਖੇ ਆ। ਗੁਰੂ ਕਿਰਪਾ ਕਰੇ, ਸਾਨੂੰ ਮਹਾਰਾਜ ਨੇ ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਦਿੱਤੀਆਂ, ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ ਤੇ ਅਸੀਂ ਸੈਰ ਕਰਦੇ ਆਂ। ਕੋਈ ਭਾਗਾਂ ਵਾਲਾ ਰਹਿਤਵਾਨ ਸਿੱਖ ਹੋਏਗਾ ਜਿਹਦੀ ਗੱਡੀ 'ਚ ਸਤਿਗੁਰਾਂ ਦੀ ਬਖਸ਼ੀ ਸ੍ਰੀ ਸਾਹਿਬ ਹੋਏਗੀ ਜਾਂ ਕੋਈ ਅਗਨ ਸ਼ਸਤਰ ਹੋਏਗਾ। ਨਹੀਂ ਤੇ ਮੈਂ ਵੇਖਿਆ ਪਿੱਛੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬਾਂਦਰ ਟੰਗਿਆ ਹੁੰਦਾ।
ਸੱਚ ਹੈ।
ਉਹ ਤਰ੍ਹਾਂ ਕਹਾਉਣੇ ਅਸੀਂ ਖਾਲਸੇ ਨਹੀਂ। ਆਏ ਸਿੱਖ ਵਾਸਤੇ ਦੇਗ ਤੇ ਸਿਰ ਹਲੂਣੇ ਵਾਸਤੇ ਤੇਗ, ਇਹ ਹਰ ਘਰ ਦੇ ਵਿੱਚ ਹੋਣੀ ਅਤੀ ਜ਼ਰੂਰੀ ਹੈ। ਦਸਮ ਪਾਤਸ਼ਾਹ ਨੇ ਭਰੇ ਦੀਵਾਨ ਵਿੱਚ ਐਲਾਨ ਕੀਤਾ, ਅੱਜ ਤੋਂ ਬਾਅਦ ਜਿਹਨੇ ਸਾਡੇ ਦਰਬਾਰ ਚ ਆਉਣਾ ਨਾ, ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸ਼ਸਤਰ ਸਾਨੂੰ ਭੇਟ ਕਰੇ।
ਜਿਹੜਾ ਢਾਲਾਂ, ਬੰਦੂਕਾਂ, ਬਰਛੇ ਸਾਡੇ ਦਰਬਾਰ 'ਚ ਭੇਟ ਕਰੇਗਾ, ਉਹਦੇ ਉੱਤੇ ਸਾਡੀ ਅਤੀ ਪ੍ਰਸੰਨਤਾ ਹੋਏਗੀ। ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ। ਉਹ ਇੱਕ ਮਿਸਤਰੀ ਸਿੰਘ ਸੀ ਤੇ ਕਾਰੇਗਰੇ ਦਾ ਉਹ ਕੰਮ ਕਰਿਆ ਕਰਦਾ ਸੀ। ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ, ਇੱਕ ਨੇਜਾ, ਇੱਕ ਢਾਲ ਤੇ ਇੱਕ ਤਲਵਾਰ। ਤਿੰਨੇ ਚੀਜ਼ਾਂ ਲੈ ਕੇ ਮਹਾਰਾਜ ਦੇ ਦਰਬਾਰ 'ਚ ਆ ਗਿਆ। ਵਾਰੀ ਆਈ, ਮੱਥਾ ਟੇਕਿਆ। ਸਤਿਗੁਰੂ ਕਹਿਣ ਲੱਗੇ, ਭਾਈ, ਪਹਿਲਾਂ ਨੇਜਾ ਸਤਿਗੁਰ ਨੇ ਵੇਖਿਆ, ਆਖਿਆ, ਉਹ ਭਾਈ ਲਾਲ ਸਿੰਘਾ, ਤੇਰਾ ਨੇਜਾ ਬੜਾ ਸੋਹਣਾ। ਇਹ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਸਤਿਗੁਰਾਂ ਨੇ ਫੜਾਤਾ। ਆਲਮ ਸਿੰਘ ਇੱਕ ਉਹ ਸਿੱਖ ਸੀ ਜਿਹਨੂੰ ਦੋ ਘੰਟਿਆਂ ਤੋਂ ਵੱਧ ਕਿਸੇ ਨੇ ਸੁੱਤਿਆ ਹੀ ਨਹੀਂ ਸੀ ਵੇਖਿਆ।
ਹਾਂ ਹਾਂ।
ਤੇ ਫੁਰਤੀਲਾ ਐਡਾ ਸੀ ਵੀ ਅੱਠ ਅੱਠ ਫੁੱਟ ਉੱਚੀ ਛਾਲ ਮਾਰ ਕੇ ਦੁਸ਼ਮਣ ਦੇ ਘੇਰੇ ਚੋਂ ਨਿਕਲ ਜਾਇਆ ਕਰਦਾ ਸੀ। ਮਹਾਰਾਜ ਨੇ ਸ਼ਸਤਰ ਨੇਜਾ ਉਹਨੂੰ ਫੜਾਇਆ। ਫਿਰ ਸਤਿਗੁਰਾਂ ਨੇ ਤਲਵਾਰ ਵੇਖੀ, ਆਖਿਆ ਵੀ ਤੇਰੀ ਤਲਵਾਰ ਵੀ ਬੜੀ ਸੋਹਣੀ ਆ।
ਹਾਂ।
ਫਿਰ ਸਤਿਗੁਰਾਂ ਨੇ ਢਾਲ ਵੇਖੀ ਤੇ ਢਾਲ ਨੂੰ ਸਤਿਗੁਰ ਨੇ ਤੀਰ ਦੇ ਨਾਲ ਟਣਕਾ ਕੇ ਵੇਖਿਆ ਤੇ ਆਖਿਆ, ਆਹਾ ਵਾਹ ਓਏ ਲਾਲ ਸਿੰਘਾ ਵਾਹ, ਓਏ ਪੁੱਤਰਾ, ਮੈਂ ਢਾਲਾਂ ਅੱਗੇ ਬਹੁਤ ਵੇਖੀਆਂ, ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ, ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ। ਜਸੋਂ ਜਦੋਂ ਕਿਸੇ ਬੰਦੇ ਦੀ ਸੋਭਾ ਹੋਵੇ ਤੇ ਉਹਨੂੰ ਫਿਰ ਹਉਮੈ ਨਾ ਆਵੇ, ਇਹ ਤੇ ਕੋਈ ਵਿਰਲਾ ਮਨੁੱਖ ਜੇ। ਆਂਦਾ, ਮਹਾਰਾਜ ਜੀ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ। ਜੇ ਕੋਈ ਆਖੇ ਨਾ ਵੀ ਇਹਦੇ ਵਿੱਚੋਂ ਗੋਲੀ ਕੱਢ ਦਈਏ ਮਾਰ ਕੇ, ਮਹਾਰਾਜ ਕੋਈ ਗੋਲੀ ਨਹੀਂ ਕੱਢ ਸਕਦਾ। ਸਤਿਗੁਰੂ ਕਹਿਣ ਲੱਗੇ, ਕੋਈ ਵੀ? ਆਂਦਾ, ਕੋਈ ਵੀ ਅਜ਼ਮਾ ਕੇ ਵੇਖ ਲਓ। ਜਦੋਂ ਇਹ ਬੋਲ ਬੋਲੇ ਤੇ ਮਹਾਰਾਜ ਨੇ ਵਗਾ ਕੇ ਢਾਲ ਲਾਲ ਸਿੰਘ ਵੱਲੇ ਮਾਰੀ ਤੇ ਬਚਨ ਪਤਾ ਕੀ ਕੀਤੇ? ਓਏ ਚੁੱਕ ਲੈ ਜਾ ਢਾਲ ਤੇਰੀ, ਹੈ ਨਾ ਦਰਬਾਰ ਜੋਗੀ, ਤੇ ਜੋਧਿਆਂ ਦੇ ਭੇੜ ਇੱਥੇ ਹੋਵਣੇ ਨੇ ਭਾਰੇ ਜੇ। ਲਾਲ।